ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਅੱਜ ਆਪਾਂ ਗੱਲ ਕਰਾਂਗੇ ਦੇਸੀ ਬੀਜਾਂ ਦੀ ਜੰਮਣ ਸ਼ਕਤੀ, ਵੀ ਇਹ ਕਿੰਨੀ ਇਹਨਾਂ ਦੀ ਜਰਮੀਨੇਸ਼ਨ ਪਾਵਰ ਹੁੰਦੀ ਆ, ਵੀ ਇਹ ਜੰਮਣ ਸ਼ਕਤੀ ਇੰਨੀ ਵੱਧ ਕਿਉਂ ਹੁੰਦੀ ਆ। ਸੋ ਇੱਕ ਛੋਟਾ ਜਿਹਾ ਤਜਰਬਾ ਕੀਤਾ ਸੀ ਜਿਹੜਾ ਕਾਮਯਾਬ ਰਿਹਾ, ਉਹਦੇ ਬਾਰੇ ਆਪਾਂ ਹੁਣ ਗੱਲਬਾਤ ਕਰਦੇ ਹਾਂ। ਆਜੋ ਦੇਖਦੇ ਹਾਂ। ਕਿਸਾਨ ਦੋਸਤੋ, ਇਹ ਜੋ ਬੈੱਡ ਦੇਖ ਰਹੇ ਹੋ, ਇਹ ਪਾਲਕ ਬੀਜੀ ਹੋਈ ਆ ਤੇ ਪਰ ਉਰੇ ਮੈਨੂੰ ਸਾਡੇ ਕੋਲ ਤਕਰੀਬਨ 3-4 ਸਾਲ ਪਹਿਲਾਂ ਦਾ ਇੱਕ ਦੇਸੀ ਬੀਜ ਪਿਆ ਸੀ ਤੇ ਉਹ ਥੈਲੇ ਦੇ ਵਿੱਚ ਪਿਆ ਰਿਹਾ ਜਿਹੜਾ ਆਪਣੇ ਪਲਾਸਟਿਕ ਦਾ ਹੁੰਦਾ, ਉਹ ਬਾਹਰ ਕੱਢ ਕੇ ਰੱਖਤਾ ਸਿਆਲ ਸ਼ੁਰੂ ਹੋਣ ਤੋਂ ਪਹਿਲਾਂ ਵੀ ਪੁਰਾਣੀ ਪਾਲਕ ਪਈ ਆ, ਕਿਹੜਾ ਜੰਮਣੀ ਆ, ਵੀ ਇਹਦਾ ਕੋਈ ਹੱਲ ਕਰ ਦੇ। ਅਸੀਂ ਆਮ ਤੌਰ ਜਿਹੜਾ ਬੀਜ ਖਰਾਬ ਜਿਹਾ ਹੋ ਜਾਂਦਾ ਪਸ਼ੂਆਂ ਨੂੰ ਪਾ ਦਿੰਦੇ ਹਾਂ। ਸੋ ਉਹ ਘਰ ਦੇ ਕਹਿੰਦੇ ਪਸ਼ੂਆਂ ਨੂੰ ਪਾ ਦਿਓ, ਮੈਂ ਕਿਹਾ ਨਹੀਂ, ਇਹਨੂੰ ਚੈੱਕ ਕਰਨਾ ਵੀ ਪਾਲਕ ਖਰਾਬ ਨਹੀਂ ਹੁੰਦੀ ਹੁੰਦੀ, ਇਹਦੀ ਜਰਮੀਨੇਸ਼ਨ ਬਹੁਤ ਹੁੰਦੀ ਆ। ਸੋ ਇਹ ਜਿਹੜੇ ਬੈੱਡਾਂ 'ਤੇ ਬੀਜੀ ਆ ਤੇ ਮਤਲਬ ਇਹ 2-3 ਮਹੀਨੇ ਦਾ ਧੁੰਦ 'ਚ ਪਈ ਰਹੀ ਤੇ ਕੁਝ ਦਿਨ ਪਹਿਲਾਂ ਉਰੇ ਸਿੱਟਾ ਦੇਤਾ। ਮੈਂ ਕਿਹਾ ਜੰਮਣੀ ਤਾਂ ਹੈ ਨਹੀਂ, ਇਹਦੇ ਵਿੱਚ ਮੈਂ ਸਰ੍ਹੋਂ ਖਣਾ ਦਿੰਦਾ, ਪਸੇਤੀ ਸਰ੍ਹੋਂ ਵੀ ਸਾਗ ਦੇ ਰੂਪ 'ਚ ਹੋ ਜਾਂਦੀ ਆ। ਜਿੱਕਣ ਤੁਸੀਂ ਇਹ ਦੇਖੋ ਸਰ੍ਹੋਂ ਬੀਜੀ ਹੋਈ ਆ ਵਿੱਚ। ਪਰ ਇੱਕ ਚਮਤਕਾਰ ਇਹ ਹੋ ਗਿਆ ਵੀ ਇੰਨੀ ਪੁਰਾਣੀ ਜਿਹੜਾ ਦੇਸੀ ਬੀਜ ਆ, ਇਹ ਜਿਹੜੀ ਪਾਲਕ ਸੀਗੀ, ਇਹ ਤਕਰੀਬਨ ਜਿੰਨਾ ਵੀ ਬੀਜ ਸਿੱਟਿਆ ਸੀ ਸਾਰਾ ਬੇਹਿਸਾਬੇ ਹੀ ਜੰਮਿਆ, ਜਿੱਕਣ ਕੋਈ ਆਪਾਂ ਨੇ ਪਨੀਰੀ ਬੀਜੀ ਹੁੰਦੀ ਆ। ਮੈਨੂੰ ਤਾਂ ਸੀ ਕੋਈ ਕੋਈ ਦਾਣਾ ਜੰਮੂਗਾ, ਵਿੱਚ ਸਰ੍ਹੋਂ ਪਾਈ ਹੋਈ ਆ, ਵੀ ਜੇ ਪਾਲਕ ਨਾ ਜੰਮੀ ਤਾਂ ਆਪਣੇ ਸਰ੍ਹੋਂ ਹੋ ਜੂਗੀ। ਜਿੱਕਣਾ ਤੁਸੀਂ ਦੇਖੋ ਬੂਟੇ ਸਰ੍ਹੋਂ ਦੇ ਵੀ ਨੇ, ਇਹ ਪਸੇਤੇ ਸੀਗੇ ਵੀ ਪਸੇਤਾ ਸਾਗ ਹੋ ਜੂਗਾ। ਇਹ ਦੇਸੀ ਦੋ ਕਿਸਮ ਦੀ ਪਾਲਕ ਆ ਜੀ। ਇੱਕ ਤਾਂ ਹੈਗੀ ਆ ਇਹਦੇ ਵਿੱਚ ਦੇਸੀ ਦੋ ਕਿਸਮਾਂ, ਤੁਸੀਂ ਧਿਆਨ ਨਾਲ ਦੇਖੋ ਤੇ ਬਰੀਕ ਥੱਲੇ ਲਾਲ ਟਾਹਣੀ ਨਜ਼ਰ ਆਉਂਦੀ ਆ, ਇਹ ਵੀ ਦੇਸੀ ਬੀਜ ਆ। ਤੇ ਇੱਕ ਹਰੇ ਰੰਗ ਦੀ ਟਾਹਣੀ ਨਜ਼ਰ ਆਊ ਤੁਸੀਂ, ਇਹ ਰਲਮਾ ਹੋਇਆ, ਕੱਢਿਆ ਵੀ ਨਹੀਂ ਹੈਗਾ ਨਾ ਹੁਣ ਮੈਨੂੰ ਲੱਗਦਾ ਕੱਢਣ ਦੀ ਜ਼ਰੂਰਤ ਹੈ। ਦੋ ਵੈਰਾਈਟੀਆਂ ਨੇ ਦੇਸੀ, ਪਰ ਦੋਏ ਕਮਾਲ ਦੀਆਂ ਨਿਕਲੀਆਂ ਤੇ ਜੰਮਣ ਸ਼ਕਤੀ ਬੇਸਾਬੀ ਤੇ ਕੋਈ ਸੰਭਾਲਿਆ ਨਹੀਂ ਗਿਆ ਵੀ ਥੈਲੇ 'ਚ ਸਿੱਟਤਾ ਉੱਕਣੇ ਪਿਆ ਰਿਹਾ। ਮੈਨੂੰ ਲੱਗਦਾ ਸੀਗਾ ਵੀ ਖਰਾਬ ਆ, ਵੀ ਜੰਮਣਾ ਨਹੀਂ। ਚੱਲ ਮੈਂ ਕਿਹਾ ਤਜਰਬਾ ਹੋ ਜਾਊਗਾ ਕੋਈ, ਦੇਖ ਲੈਂਦੇ ਹਾਂ ਵੀ ਕੀ ਤਕਨੀਕ ਆ ਇਹ। ਪਰ ਇਹ ਹੁਣ ਕੁਦਰਤ ਜਿਹੜੀ ਆਪਣੇ ਬਜ਼ੁਰਗਾਂ ਦੀ ਖੇਤੀ ਸੀਗੀ, ਉਹ ਇਸ ਲਈ ਦੇਸੀ ਬੀਜਾਂ ਨੂੰ ਤਰਜੀਹ ਦਿੰਦੇ ਸਨ ਵੀ ਇਹਨਾਂ ਦੀ ਜੰਮਣ ਸ਼ਕਤੀ ਵੱਧ ਆ, ਨਿਊਟ੍ਰੀਸ਼ਨ ਵੱਧ ਨੇ ਤੇ ਸੋਕਾ ਝੱਲ ਜਾਂਦੇ ਨੇ, ਬਹੁਤ ਸਾਰੇ ਗੁਣ ਹੁੰਦੇ ਨੇ। ਹੁਣ ਇਹ ਬੇਸਾਬੀ ਜੰਮਿਆ ਜੀ ਤੇ ਇਹਦਾ ਮਤਲਬ ਜਿਹੜੇ ਦੇਸੀ ਬੀਜ ਨੇ ਇਹਨਾਂ ਦੀ ਨਾਲ ਦੀ ਜਰਮੀਨੇਸ਼ਨ ਪਾਵਰ ਕਿਸੇ ਹੋਰ ਦੇਸੀ ਬੀਜ ਦੇ ਮੁਕਾਬਲੇ ਦੂਜੇ ਬੀਜਾਂ 'ਚ ਨਹੀਂ ਹੋ ਸਕਦੀ, ਕਿਉਂਕਿ ਉਹਦੇ ਵਿੱਚ ਇਨਸਾਨ ਦੁਆਰਾ ਛੇੜਛਾੜ ਕੀਤੀ ਹੁੰਦੀ। ਜਿਵੇਂ ਆਪਣੇ ਨਦੀਨਾਂ ਦੇ ਬੀਜ ਨੇ, ਉਸੇ ਤਰ੍ਹਾਂ ਦੇ ਬੀਜ ਹੁੰਦੇ ਨੇ। ਲੰਬਾ ਸਮਾਂ ਮਿੱਟੀ 'ਚ ਪਏ ਰਹਿਣ ਤੋਂ ਬਾਅਦ ਵੀ ਉੱਗ ਆਉਂਦੇ ਨੇ। ਜੇ ਤੁਹਾਡੇ ਸੰਭਾਲਣ ਦੀ ਤਕਨੀਕ ਘਟੀਆ, ਨਹੀਂ ਜਾਣਕਾਰੀ, ਤੁਸੀਂ ਉੱਕਣੇ ਭਰ ਕੇ ਰੱਖਤੇ ਤਾਂ ਵੀ ਇਹ ਵਧੀਆ ਜੰਮਦੇ ਨੇ। ਸੋ ਇਹ ਬੈੱਡਾਂ 'ਤੇ ਆਪਾਂ ਆਪਣੇ ਕਹਿੰਦੇ ਨੇ ਭਾਈ ਉੱਥੇ ਨਦੀਨ ਪਿੱਤ ਵਾਂਗ ਜੰਮਿਆ ਆ, ਸੋ ਉਸ ਤਰ੍ਹਾਂ ਇਹ ਹੋਇਆ। ਤੇ ਆਹ ਦੇਖੋ ਤੁਸੀਂ, ਮਤਲਬ ਐਨ ਸੰਘਣੀ ਜੰਮੀ ਪਈ ਆ, ਪਾਲਕ ਏ ਪਾਲਕ ਹੋ ਗਈ। ਸੋ ਇਹੋ ਜਿਹੇ ਆਪਣੇ ਦੇਸੀ ਬੀਜ ਹੁੰਦੇ ਸਨ, ਆਪਣੇ ਬਜ਼ੁਰਗਾਂ ਨੇ ਬਹੁਤ ਮਿਹਨਤਾਂ ਨਾਲ ਸਾਂਭੇ ਸੀਗੇ, ਪਰ ਆਪਣੀ ਅਣਗਹਿਲੀ ਕਾਰਨ ਇਹ ਦੇਸੀ ਬੀਜ ਹੁਣ ਖਤਮ ਹੋ ਰਹੇ ਨੇ। ਸੋ ਆਪਾਂ ਨੂੰ ਇਹਨਾਂ ਬੀਜਾਂ ਨੂੰ ਸੰਭਾਲਣਾ ਜ਼ਰੂਰੀ ਆ। ਸੋ ਇਹ ਦੇਸੀ ਬੀਜਾਂ ਦੀ ਖਾਸੀਅਤ ਸੀ ਜਿਹੜੇ 3-4 ਸਾਲ ਲੰਬਾ ਸਮਾਂ ਵੀ ਪਏ ਰਹਿਣ ਕਿਸੇ ਬਿਨਾਂ ਸਾਂਭ ਸੰਭਾਲ ਤੋਂ, ਜਦੋਂ ਉਹਨਾਂ ਨੂੰ ਸਮਾਂ ਜਾਂ ਰੁੱਤ ਦੇ ਵਿੱਚ ਤੁਸੀਂ ਬੀਜਦੇ ਆ, ਮਿੱਟੀ 'ਚ ਭੇਜਦੇ ਹੋ, ਤਾਂ ਵੀ ਉਹ ਉੱਗ ਆਉਂਦੇ ਨੇ। ਜਾਂ ਤੁਸੀਂ ਸਰ੍ਹੋਂ ਦੇਖੋ, ਇਹ ਤਾਂ ਸੀਗੀ ਵੀ ਜੰਮਣਾ ਨਹੀਂ ਗਾ, ਪਰ ਪਰਮਾਤਮਾ ਦਾ ਉਹ ਕਮਾਲ ਆ, ਕੁਦਰਤੀ ਖੇਤੀ ਵਿੱਚ ਵੀ ਇਹ ਜੀ ਜਿਹੜੇ ਆਪਣੇ ਦੇਸੀ ਬੀਜ ਨੇ ਬਹੁਤ ਜ਼ਿਆਦਾ ਜੰਮਦੇ ਨੇ। ਸੋ ਆਪਾਂ ਨੂੰ ਦੇਸੀ ਬੀਜ ਸਾਂਭਣੇ ਚਾਹੀਦੇ ਨੇ। ਇੱਕ ਵਾਰੀ ਕਿਸਾਨ ਨੇ ਪੈਸੇ ਲਾਉਣੇ ਆ, ਮੁੜ ਕੇ ਉਹਨੂੰ ਪੈਸੇ ਲਾਉਣ ਦੀ ਵੀ ਜ਼ਰੂਰਤ ਨਹੀਂ ਹੁੰਦੀ। ਸੋ ਇਹ ਆਪਣੇ ਇਸ ਤਰ੍ਹਾਂ ਦੇ ਦੇਸੀ ਬੀਜਾਂ ਤੋਂ ਲਾਭ ਜ਼ਰੂਰ ਲੈਣਾ ਚਾਹੀਦਾ। ਅਤੇ ਮੈਂ ਤਾਂ ਇਹਦੇ ਵਿੱਚ ਗੜਾਈ ਵੀ ਨਹੀਂ ਕਰ ਸਕਦਾ ਕਿਉਂਕਿ ਸੰਘਣਾ, ਪਰ ਨਦੀਨ ਇਹਦੇ ਉੱਪਰ ਨਹੀਂ ਹੋਣੇ, ਕਿਉਂ ਰੁੱਤ ਇਸ ਤਰ੍ਹਾਂ ਦੀ ਹੈ, ਨਾ ਤਾਂ ਸਿਆਲ ਦਾ ਨਦੀਨ ਉੱਗਣ ਦਾ ਸਮਾਂ ਹੁਣ, ਕਿਉਂਕਿ ਆਪਣੇ ਅੱਜ 26 ਜਨਵਰੀ ਆ, ਅਤੇ ਨਾ ਗਰਮੀ ਦਾ ਨਦੀਨ ਜੰਮ ਸਕੇ, ਕਿਉਂ ਠੰਡ ਦੇ ਵਿੱਚ ਠੰਡ ਵਾਲੇ ਨਦੀਨ ਵੀ ਉਹਨਾਂ ਨੂੰ ਤਾਪਮਾਨ ਵਧੇ ਤੇ ਹੀ ਉੱਗਦੇ ਨੇ। ਸੋ ਪਾਲਕ ਨੇ ਉੱਪਰ ਆ ਜਾਣਾ ਅਤੇ ਸੰਭਲ ਜਾਣਾ। ਸੋ ਕਿਸਾਨ ਵੀਰੋ, ਦੇਸੀ ਬੀਜਾਂ ਨੂੰ ਜ਼ਰੂਰ ਸੰਭਾਲ ਕੇ ਰੱਖੀਏ। ਜੇ ਉਹਨੂੰ ਸੰਭਾਲ ਕੇ ਵੀ ਨਹੀਂ ਰੱਖ ਸਕਦੇ, ਆਪਣੇ ਕੋਲ ਹੈਗੇ ਨੇ ਤਾਂ ਵੀ ਉਹ ਪੂਰਾ ਜੰਮੇ ਆਉਂਦੇ ਨੇ। ਉਹਨਾਂ ਦੀ ਜਰਮੀਨੇਸ਼ਨ ਪਾਵਰ ਆਪਾਂ ਕਹਿ ਸਕਦੇ ਹਾਂ ਵੀ 100% ਹੁੰਦੀ ਆ, ਘਟਦੀ ਵੱਧਦੀ ਨਹੀਂ। ਜਿਵੇਂ ਹੋਰ ਆਪਣੇ ਬੀਜ ਹੁੰਦੇ ਨੇ, ਘੱਟ ਜਾਂਦੀ ਆ ਵੀ ਇਹ ਜੰਮਣਾ ਨਹੀਂ ਹੈਗਾ ਜੀ, ਘੱਟ ਜੰਮਿਆ। ਇਹਨੂੰ ਪਹਿਲਾਂ ਉਗਾ ਕੇ ਦੇਖੋ ਤਾਂ ਆਪਾਂ ਨੂੰ ਪਤਾ ਲੱਗ ਜਾਵੇ ਜੀ ਬੀਜ ਦੀ ਇੰਨੀ ਜਰਮੀਨੇਸ਼ਨ ਪਾਵਰ ਹੈ। ਪਰ ਇਹ ਦੇਸੀ ਬੀਜ ਕਮਾਲ ਦੇ ਹੁੰਦੇ ਸਨ। ਸੋ ਇਹਨਾਂ ਬੀਜਾਂ ਬਾਰੇ ਅੱਜ ਆਪਾਂ ਨੇ ਗੱਲਬਾਤ ਕੀਤੀ ਵੀ ਦੇਸੀ ਬੀਜ ਨੇ ਜਿਹੜੇ ਇਹ ਬਹੁਤ ਵਧੀਆ ਜੰਮਦੇ ਨੇ ਅਤੇ ਇੱਕ ਕਾਮਯਾਬ ਬੀਜ ਨੇ ਅਤੇ ਇਹਨਾਂ ਨੂੰ ਬਿਮਾਰੀ ਵੀ ਘੱਟ ਲੱਗਦੀ ਹੈ ਅਤੇ ਨਿਊਟ੍ਰੀਸ਼ਨ ਵੀ ਪੂਰੇ ਹੁੰਦੇ ਨੇ। ਸੋ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਦੇਸੀ ਬੀਜ ਜਿੱਥੋਂ ਵੀ ਮਿਲਦਾ ਆ, ਉਹਨੂੰ ਸੰਭਾਲ ਕੇ ਸਟੋਰ ਕਰੀਏ। ਇੱਕ ਵਾਰ ਸਾਂਭ ਲਿਆ, ਆਪਾਂ ਪੀੜ੍ਹੀ ਦਰ ਪੀੜ੍ਹੀ ਉਹਨਾਂ ਤੋਂ ਲਾਭ ਲੈ ਸਕਦੇ ਹਾਂ। ਵਾਰ-ਵਾਰ ਆਪਾਂ ਨੂੰ ਬੀਜ ਲੈਣ ਦੀ ਜ਼ਰੂਰਤ ਨਹੀਂ ਹੁੰਦੀ। ਸੋ ਦੇਸੀ ਬੀਜਾਂ ਦਾ ਸਭ ਤੋਂ ਵੱਡਾ ਗੁਣ ਤਾਂ ਇਹੀ ਹੋ ਗਿਆ। ਦੂਜਾ ਖੁਰਾਕੀ ਤੱਤ ਵੱਧ ਨੇ, ਤੀਜਾ ਪਾਣੀ ਘੱਟ ਮੰਗਦੇ ਨੇ, ਚੌਥਾ ਇਹਨਾਂ ਨੂੰ ਬਿਮਾਰੀਆਂ ਵੀ ਬਹੁਤ ਘੱਟ ਲੱਗਦੀਆਂ ਨੇ। ਸੋ ਇਹ ਆਪਣੇ ਪ੍ਰਕਿਰਤੀ ਦੇ, ਆਪਣੇ ਪੰਜਾਬ ਦੇ ਦੇਸੀ ਬੀਜ ਨੇ। ਸੋ ਇਹਨਾਂ ਨੂੰ ਸੰਭਾਲੀਏ ਅਤੇ ਵੱਧ ਤੋਂ ਵੱਧ ਲਾਭ ਉਠਾ ਕੇ ਆਪਣੀ ਕੁਦਰਤੀ ਖੇਤੀ ਨੂੰ ਵਧੀਆ ਬਣਾਈਏ। ਸੋ ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।